ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਹੈ ਚੈਨਲ ਤੇ, ਜਿਸ ਦਾ ਨਾਮ ਹੈ ਨਿਊ ਸਟਾਈਲ ਕੌਰ। ਆਪਣਾ ਨਿਊ ਸਟਾਈਲ ਬੋਲੀਆਂ ਵਾਲਾ ਚੈਨਲ ਡਿਲੀਟ ਹੋ ਗਿਆ, ਇਸ ਕਰਕੇ ਆਪਾਂ ਇਹਦੇ ਉੱਤੇ ਵੀਡੀਓ ਪਾ ਰਹੇ ਹਾਂ ਤੇ ਅੱਜ ਆਪਾਂ ਜੱਜੇ ਤੇ ਬੋਲੀਆਂ ਲੈ ਕੇ ਆਏ ਹਾਂ। ਜੇ ਵਧੀਆ ਲੱਗੀਆਂ ਤੇ ਸ਼ੇਅਰ, ਸਬਸਕ੍ਰਾਈਬ ਜ਼ਰੂਰ ਚੈਨਲ ਨੂੰ ਕਰਨਾ ਤੇ ਵੀਡੀਓ ਨੂੰ ਲਾਈਕ ਵੀ ਕਰਨਾ। ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਕੰਧੋਲੀ ਓਹਲੇ, ਨੀ ਪਹਿਲਾਂ ਜੱਟ ਤੋਂ ਮੱਕੀ ਪਿਹਾਈਏ, ਨੀ ਪਹਿਲਾਂ ਜੱਟ ਤੋਂ ਮੱਕੀ ਪਿਹਾਈਏ, ਫੇਰ ਪਿਹਾਈਏ ਛੋਲੇ। ਜੱਟੀਏ ਦੇ ਦਬਕਾ, ਜੱਟ ਨਾ ਬਰੋਬਰ ਬੋਲੇ, ਜੱਟੀਏ ਦੇ ਦਬਕਾ, ਜੱਟ ਨਾ ਬਰੋਬਰ ਬੋਲੇ, ਜੱਟੀਏ ਦੇ ਦਬਕਾ। ਜੱਟਾਂ ਦੇ ਪੁੱਤ ਸਾਧੂ ਹੋ ਗਏ, ਜੱਟਾਂ ਦੇ ਪੁੱਤ ਸਾਧੂ ਹੋ ਗਏ, ਸਿਰ 'ਤੇ ਜਟਾਵਾਂ ਰਖਾਈਆਂ। ਬਈ ਬਗਲੀਆਂ ਫੜ ਕੇ ਮੰਗਣ ਤੁਰ ਪਏ, ਬਗਲੀਆਂ ਫੜ ਕੇ ਮੰਗਣ ਤੁਰ ਪਏ, ਖੈਰ ਨਾ ਪਾਉਂਦੀਆਂ ਮਾਈਆਂ। ਨੀ ਸੱਥ ਵਿੱਚ ਬਹਿ ਕੇ ਬੀਨ ਵਜਾਉਂਦੇ, ਸੱਥ ਵਿੱਚ ਬਹਿ ਕੇ ਬੀਨ ਵਜਾਉਂਦੇ, ਚੁਟਕੀ ਚੁਟਕੀ ਲਿਆਇਆ, ਆ ਲੈ ਫੜ ਮਿੱਤਰਾ, ਵੰਗਾਂ ਮੇਚ ਨਾ ਆਈਆਂ, ਲੈ ਫੜ ਮਿੱਤਰਾ, ਵੰਗਾਂ ਮੇਚ ਨਾ ਆਈਆਂ, ਲੈ ਫੜ ਮਿੱਤਰਾ। ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਦੇ ਵਿੱਚੋਂ ਤੇਰਾ ਮੂੰਹ ਦਿਸਦਾ ਵੇ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ ਵੇ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ। ਜਦੋਂ ਜਵਾਨੀ ਸੀ ਵੇ ਜ਼ਾਲਮਾ, ਤੂੰ ਘੁੰਗਰੂ ਮੈਂ ਟੱਲੀ ਸੀ ਜ਼ਾਲਮਾ, ਤੂੰ ਘੁੰਗਰੂ ਮੈਂ ਟੱਲੀ ਸੀ ਜ਼ਾਲਮਾ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਤੂੰ ਪਤੰਗ ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਪਤੰਗ ਮੈਂ ਡੋਰ ਸੀ ਵੇ ਜ਼ਾਲਮਾ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ। ਜੇਠ ਜਠਾਣੀ ਮਿੱਟੀ ਲਾਉਂਦੇ, ਜੇਠ ਜਠਾਣੀ ਮਿੱਟੀ ਲਾਉਂਦੇ, ਮੈਂ ਭਰਦੀ ਸੀ ਪਾਣੀ, ਨੀ ਮੇਰੀ ਹਾਅ ਲੱਗ ਗਈ, ਸਿਖਰੋਂ ਡਿੱਗੀ ਜਠਾਣੀ, ਮੇਰੀ ਹਾਅ ਲੱਗ ਗਈ, ਸਿਖਰੋਂ ਡਿੱਗੀ ਜਠਾਣੀ, ਮੇਰੀ ਹਾਅ ਲੱਗ ਗਈ। ਜੇਠ ਜਠਾਣੀ ਮਿੱਟੀ ਲਾਉਂਦੇ, ਮੈਂ ਢੋਂਦੀ ਸੀ ਗਾਰਾ, ਜੇ ਮੇਰੀ ਹਾਅ ਲੱਗ ਜੇ, ਸਿਖਰੋਂ ਡਿੱਗੂ ਚੁਬਾਰਾ, ਜੇ ਮੇਰੀ ਹਾਅ ਲੱਗ ਜੇ, ਸਿਖਰੋਂ ਡਿੱਗੂ ਚੁਬਾਰਾ, ਜੇ ਮੇਰੀ ਹਾਅ ਲੱਗ ਜੇ। ਜੇਠ ਜਠਾਣੀ ਚਾਹ ਸੀ ਪੀਂਦੇ, ਜੇਠ ਜਠਾਣੀ ਚਾਹ ਸੀ ਪੀਂਦੇ, ਪੀਂਦੇ ਪੀਂਦੇ ਲੜ ਪਏ, ਨੀ ਫਿਰ ਕੌਲੀ ਗਲਾਸੀ ਖੜਕੇ, ਨੀ ਫਿਰ ਕੌਲੀ ਗਲਾਸੀ ਖੜਕੇ, ਨੀ ਫਿਰ ਕੌਲੀ ਗਲਾਸੀ ਖੜਕੇ। ਜੇ ਕੁੜੀਓ ਤੁਹਾਡਾ ਵਿਆਹ ਨਹੀਂ ਹੁੰਦਾ, ਜੇ ਕੁੜੀਓ ਤੁਹਾਡਾ ਵਿਆਹ ਨਹੀਂ ਹੁੰਦਾ, ਤੜਕੇ ਉੱਠ ਕੇ ਨਹਾਇਆ ਕਰੋ, ਨੀ ਬਿਊਟੀ ਪਾਰਲਰ ਜਾ ਕੇ ਪਾਊਡਰ ਕਰੀਮਾਂ ਲਾਇਆ ਕਰੋ, ਨੀ ਬਿਊਟੀ ਪਾਰਲਰ ਜਾ ਕੇ ਪਾਊਡਰ ਕਰੀਮਾਂ ਲਾਇਆ ਕਰੋ।
ਜੇ ਮੁੰਡਿਓ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਗੜਵਾ ਲੈ ਦੇ ਚਾਂਦੀ ਦਾ। ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ, ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ। ਅਸਾਂ ਕੁੜੀਏ ਨਾ ਤੇਰੀ ਤੋਰ ਦੇਖਣੀ, ਅਸਾਂ ਕੁੜੀਏ ਨੀ ਤੇਰੀ ਤੋਰ ਵੇਖਣੀ, ਅੱਗ ਲਾਉਣਾ ਗੜਵਾ ਚਾਂਦੀ ਦਾ। ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ, ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ। ਜੇ ਮੈਂ ਹੋਵਾਂ ਮੱਲਣੀ ਮੱਲਾਂ ਵਾਲੇ ਕੋਲ ਕਰਾਂ, ਜੇ ਮੈਂ ਹੋਵਾਂ ਮੱਲਣੀ ਮੱਲਾਂ ਵਾਲੇ ਕੋਲ ਕਰਾਂ। ਜੇ ਮਾਮੀ ਤੂੰ ਨੱਚਣਾ ਨੀ ਜਾਣਦੀ, ਇੱਥੇ ਕਾਸ ਨੂੰ ਆਈ? ਨੀ ਭਰਿਆ ਪਤੀਲਾ ਪੀ ਗਈ ਦਾਲ ਦਾ, ਰੋਟੀਆਂ ਦੀ ਥਈ ਮੁਕਾਈ। ਨੀ ਜਾ ਕੇ ਆਖੇਂਗੀ ਸ਼ੱਕਾ ਪੂਰ ਕੇ ਆਈ, ਨੀ ਜਾ ਕੇ ਆਖੇਂਗੀ ਸ਼ੱਕਾ ਪੂਰ ਕੇ ਆਈ, ਨੀ ਜਾ ਕੇ ਆਖੇਂਗੀ। ਜਾ ਕੇ ਸੁਨਿਆਰੇ ਕੋਲੋਂ ਟਿੱਕਾ ਮੈਂ ਕਢਾਉਣੀ ਆਂ, ਜਾ ਕੇ ਸੁਨਿਆਰੇ ਕੋਲੋਂ ਟਿੱਕਾ ਮੈਂ ਕਢਾਉਣੀ ਆਂ, ਲਾਉਣੀ ਆਂ ਮੈਂ ਸਿਰ ਵਿਚਾਲੇ ਚੀਰ ਬੀਬੀ ਨਣਦੇ, ਸਾਡੇ ਨਾ ਪਸੰਦ ਤੇਰਾ ਵੀਰ ਬੀਬੀ ਨਣਦੇ, ਸਾਡੇ ਨਾ ਪਸੰਦ ਤੇਰਾ ਵੀਰ ਬੀਬੀ ਨਣਦੇ। ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਵੰਗਾਂ ਲਿਆ ਦੇ ਭੈਣ ਦੀਆਂ ਵੇ, ਅੱਡੀ ਵੱਜੇ ਧਮਕਾਂ ਪੈਣਗੀਆਂ। ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਫਿੱਟ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ। ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਮੈਨੂੰ ਨੱਚਦੀ ਵੇਖ, ਸੂਟ ਸਮਾ ਦੇ ਟਾਈਟ ਮੁੰਡਿਆ ਵੇ, ਤੇਰੇ ਕਮਰੇ ਦੀ ਬਣ ਜਾਂ ਲਾਈਟ ਮੁੰਡਿਆ ਵੇ, ਤੇਰੇ ਕਮਰੇ ਦੀ ਲਾਈਟ ਮੁੰਡਿਆ। ਜੇ ਜੀਜਾ ਸਾਡੇ ਵੰਗਾਂ ਵੇ ਚੜ੍ਹਾਉਣੀਆਂ, ਵੰਗਾਂ ਚੜ੍ਹਾ ਦੇ ਕਾਲੀਆਂ ਵੇ, ਅਸੀਂ ਅਸਲ ਮਲੰਗਾਂ ਦੀਆਂ ਸਾਲੀਆਂ ਵੇ, ਅਸੀਂ ਅਸਲ ਮਲੰਗਾਂ ਦੀਆਂ ਸਾਲੀਆਂ ਵੇ। ਜੀਜਾ ਮੇਰਾ ਭਤੀਜਾ ਪੈਸੇ ਦਿੰਦਾ ਨੀ ਵੰਗਾਂ ਨੂੰ, ਜੀਜਾ ਮੇਰਾ ਭਤੀਜਾ ਪੈਸੇ ਦਿੰਦਾ ਨੀ ਵੰਗਾਂ ਨੂੰ। ਜੀਜਾ ਲੱਕ ਨੂੰ ਖੁਰਕਦਾ ਆਵੇ, ਮੇਰੇ ਪਾ ਦੇ ਪੈਸੇ ਵਾਰਦਾ। ਜੀਜਾ ਲੱਕ ਨੂੰ ਖੁਰਕਦਾ ਆਵੇ, ਮੇਰੇ ਪਾਣੇ ਪੈਸੇ ਵਾਰਦਾ। ਜੀਜਾ ਵਾਰ ਦੇ ਦੀਵਾਨੀ ਖੋਟੀ, ਗਿੱਧੇ ਵਿੱਚ ਤੇਰੀ ਸਾਲੀ ਨੱਚਦੀ। ਜੀਜਾ ਵਾਰ ਦੇ ਦੀਵਾਨੀ ਖੋਟੀ, ਗਿੱਧੇ ਵਿੱਚ ਸਾਲੀ ਨੱਚਦੀ। ਜੀਜਾ ਸਾਲੀ ਤਾਸ਼ ਖੇਡਦੇ, ਸਾਲੀ ਗਈ ਜਿੱਤ ਵੇ, ਨੱਲਾ ਤੇ ਦੱਲਾ ਸੱਟ ਵੇ, ਜੀਜਾ ਨੱਲੇ ਤੇ ਦੱਲਾ ਸੱਟ, ਜੀਜਾ ਨੱਲੇ ਤੇ ਦੱਲਾ ਸੱਟ।
ਤਾਸ਼ ਖੇਡਣੀ ਸਿੱਖ ਵੇ ਜੀਜਾ, ਤਾਸ਼ ਖੇਡਣੀ ਸਿੱਖ। ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਮੈਨੂੰ ਨੱਚਦੀ ਦੇਖਣਾ, ਧਰਤੀ ਨੂੰ ਕਲੀ ਕਰਾ ਦੇ ਵੇ। ਨੱਚੂੰਗੀ ਸਾਰੀ ਰਾਤ ਵੇ, ਜਾ ਝਾਂਜਰ ਕਿਤੋਂ ਲਿਆ ਦੇ। ਨੱਚੂੰਗੀ ਸਾਰੀ ਰਾਤ ਵੇ, ਝਾਂਜਰ ਕਿਤੋਂ ਲਿਆ ਦੇ। ਨੱਚੂੰਗੀ ਸਾਰੀ ਰਾਤ। ਮੈਨੂੰ ਕਨਫਿਊਜ਼ ਹੋ ਗਿਆ ਸੀ, ਠੀਕ ਹੈ। ਤੇ ਪਿੱਛੇ ਮੇਰੇ ਬੱਚੇ ਨੇ ਤੇ ਥੋੜ੍ਹਾ ਜਿਹਾ ਸ਼ੋਰ ਕਰਦੇ ਪਏ ਨੇ। ਜੇ ਮੁੰਡਿਆ ਮੈਨੂੰ ਨਾਲ ਲਿਜਾਣਾ, ਜੇ ਮੁੰਡਿਆ ਮੈਨੂੰ ਨਾਲ ਲਿਜਾਣਾ, ਮਾਂ ਦਾ ਦਰ ਤੂੰ ਚੱਕ ਮੁੰਡਿਆ ਵੇ, ਮੈਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ ਵੇ, ਮੈਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ। ਜਾਗੋ ਕੱਢਣੀ ਮਾਮੀਏ, ਛੱਡ ਨਖਰਾ, ਦੱਸ ਤੇਰਾ ਮੇਰਾ ਤੇਰਾ ਕਿਹੜਾ ਕੀ ਝਗੜਾ ਵੇ, ਦੱਸ ਤੇਰਾ ਮੇਰਾ ਤੇਰਾ ਦੱਸ ਕੀ ਝਗੜਾ। ਜਦ ਘਰ ਜਨਮੀ ਧੀ ਵੇ ਨਿਰੰਜਨਾ, ਸੋਚੀਂ ਪੈ ਗਏ ਜੀ ਵੇ ਨਿਰੰਜਨਾ, ਸੋਚੀਂ ਪੈ ਗਏ ਜੀ ਵੇ ਨਿਰੰਜਨਾ। ਜੋਗੀ ਆ ਨੀ ਗਿਆ, ਫੇਰਾ ਪਾ ਨੀ ਗਿਆ, ਜੋਗੀ ਆ ਨੀ ਗਿਆ, ਫੇਰਾ ਪਾ ਨੀ ਗਿਆ, ਕੋਈ ਵਿਛੀਅਰ ਨਾਗ ਲੜਾ ਨੀ ਗਿਆ, ਕੋਈ ਵਿਛੀਅਰ ਨਾਗ ਲੜਾ ਨੀ ਗਿਆ। ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਦੇ ਵਿੱਚੋਂ ਤੇਰਾ ਮੂੰਹ ਦਿਸਦਾ ਵੇ, ਮੈਂ ਜਿਹੜੇ ਪਾਸੇ ਦੇਖਾਂ ਮੈਨੂੰ ਤੂੰ ਦਿਸਦਾ ਵੇ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ। ਜੇ ਤੂੰ ਸੁਨਿਆਰੇ ਕੋਲੋਂ ਨੱਤੀਆਂ ਕਰਾਉਣੀਆਂ, ਜੇ ਤੂੰ ਸੁਨਿਆਰੇ ਕੋਲੋਂ ਨੱਤੀਆਂ ਕਰਾਉਣੀਆਂ, ਮੈਨੂੰ ਕਰਾ ਦੇ ਗੁੱਟ ਮੁੰਡਿਆ, ਨਹੀਂ ਤੇ ਜਾਣਗੇ ਮੁਲਾਜ਼ੇ ਟੁੱਟ ਮੁੰਡਿਆ ਵੇ, ਨਹੀਂ ਤੇ ਜਾਣਗੇ ਮੁਲਾਜ਼ੇ ਟੁੱਟ ਮੁੰਡਿਆ। ਜੇ ਤੂੰ ਸੁਨਿਆਰੇ ਕੋਲੋਂ ਨੱਤੀਆਂ ਕਰਾਉਣੀਆਂ, ਜੇ ਤੂੰ ਸੁਨਿਆਰੇ ਕੋਲੋਂ ਨੱਤੀਆਂ ਕਰਾਉਣੀਆਂ, ਮੈਨੂੰ ਕਰਾ ਦੇ ਛੱਲਾ ਮੁੰਡਿਆ, ਨਹੀਂ ਤੇ ਰੋਵੇਂਗਾ ਸਿਆਲ ਵਿੱਚ ਕੱਲਾ ਮੁੰਡਿਆ, ਨਹੀਂ ਤੇ ਰੋਵੇਂਗਾ ਸਿਆਲ ਵਿੱਚ ਕੱਲਾ ਮੁੰਡਿਆ। ਜੇ ਤੂੰ ਸੁਨਿਆਰੇ ਕੋਲੋਂ ਨੱਤੀਆਂ ਕਰਾਉਣੀਆਂ, ਮੈਨੂੰ ਕਰਾ ਦੇ ਛੱਲੇ ਮੁੰਡਿਆ, ਭਾਵੇਂ ਲਾ ਬੱਠਲਾਂ ਨੂੰ ਥੱਲੇ ਮੁੰਡਿਆ, ਭਾਵੇਂ ਲਾ ਬੱਠਲਾਂ ਨੂੰ ਥੱਲੇ ਮੁੰਡਿਆ। ਜੇ ਤੂੰ ਸੁਨਿਆਰੇ ਕੋਲੋਂ ਨੱਤੀਆਂ ਕਰਾਉਣੀਆਂ, ਜੇ ਤੂੰ ਸੁਨਿਆਰੇ ਕੋਲੋਂ ਨੱਤੀਆਂ ਕਰਾਉਣੀਆਂ, ਮੈਨੂੰ ਕਰਾ ਦੇ ਸੱਗੀ ਮੁੰਡਿਆ ਵੇ, ਤੇਰੇ ਮਗਰ ਫਿਰੂੰਗੀ ਭੱਜੀ ਮੁੰਡਿਆ, ਤੇਰੇ ਮਗਰ ਫਿਰੂੰਗੀ ਭੱਜੀ ਮੁੰਡਿਆ।
ਜਾ ਵੇ ਢੋਲਣਾ ਮੈਂ ਨੀ ਬੋਲਣਾ, ਜਾ ਵੇ ਢੋਲਣਾ ਮੈਂ ਨੀ ਬੋਲਣਾ, ਤੇਰੀ ਮੇਰੀ ਹੋ ਗਈ ਬੱਸ ਵੇ, ਰਾਤੀਂ ਕਿੱਥੇ ਗਿਆ ਸੀ, ਕਿੱਥੇ ਗਿਆ ਸੀ ਦੱਸ ਵੇ, ਰਾਤੀਂ ਕਿੱਥੇ ਗਿਆ, ਕਿੱਥੇ ਗਿਆ ਸੀ ਦੱਸ ਵੇ, ਰਾਤੀਂ ਕਿੱਥੇ ਗਿਆ ਸੀ। ਜੱਟੀ ਕੋਟਕਪੂਰੇ ਦੀ ਤੇ ਬ੍ਰਾਹਮਣ ਅੰਮ੍ਰਿਤਸਰ ਦਾ, ਜੱਟੀ ਪਕਾਵੇ ਰੋਟੀਆਂ ਤੇ ਬ੍ਰਾਹਮਣ ਪੇੜੇ ਕਰਦਾ। ਉੱਧਰੋਂ ਆ ਗਿਆ ਦਿਓਰ ਜੱਟੀ ਦਾ ਨੀ, ਸਲੰਗ ਹੱਥਾਂ ਵਿੱਚ ਫੜਦਾ ਨੀ। ਵੇ ਜੇ ਨਾ ਮਾਰੀਂ, ਨਾ ਮਾਰੀਂ ਦਿਓਰਾ ਬ੍ਰਾਹਮਣ ਆਪਣੇ ਘਰ ਦਾ ਵੇ, ਕੱਚੀਆਂ ਕੌਲਾਂ ਨੂੰ ਜੀ ਸਭਨਾਂ ਦਾ ਕਰਦਾ ਵੇ, ਕੱਚੀਆਂ ਕੌਲਾਂ ਨੂੰ ਜੀ ਸਭਨਾਂ ਦਾ ਕਰਦਾ ਵੇ। ਜਿੱਥੇ ਜੇਕਰ ਤੂੰ ਬਹਿ ਜਾਵੇਂ, ਜਿੱਥੇ ਜੇਕਰ ਤੂੰ ਬਹਿ ਜਾਵੇਂ, ਹੋ ਜੇ ਚਾਨਣ ਚਾਰ ਚੁਫੇਰਾ ਨੀ। ਸਾਲ 16ਵਾਂ ਚੜ੍ਹੀ ਜਵਾਨੀ, ਬਸ ਨੀ ਕੁਝ ਤੇਰੇ ਨੀ। ਸਾਲ 16ਵਾਂ ਚੜ੍ਹੀ ਜਵਾਨੀ, ਬਸ ਕੁਝ ਨੀ ਤੇਰੇ ਨੀ। ਨੀ ਮਾਹੀਏ ਦੇ ਨੂੰ ਘੱਲੇ ਸੁਨੇਹਾ, ਨੀ ਮਾਹੀਏ ਦੇ ਨੂੰ ਘੱਲੇ ਸੁਨੇਹਾ, ਲੈ ਜੇ ਇਹਨੂੰ ਆ ਕੇ ਨੀ। ਜੇ ਇਹ ਮੁੱਕਰ ਗਈ ਮਰ ਜੂ ਗੁੜ ਖਾ ਕੇ ਨੀ, ਜੇ ਮੁੱਕਰ ਗਈ ਮਰ ਜੂਗਾ ਗੁੜ ਖਾ ਕੇ ਨੀ, ਜੇ ਮੁੱਕਰ ਗਈ। ਜਾ ਤੂੰ ਦਿਓਰਾ ਅੱਡ ਵੇ ਹੋ ਜਾ, ਜਾ ਵੇ ਦਿਓਰਾ ਅੱਡ ਤੂੰ ਹੋ ਜਾ, ਨਹੀਂ ਤਾਂ ਕੱਢ ਲੈ ਕੰਧ ਵੇ, ਮੈਂ ਬੁਰੀ ਕਰੂੰਗੀ ਆਕੜ ਕੇ ਨਾ ਲੰਘ ਵੇ, ਮੈਂ ਬੁਰੀ ਕਰੂੰਗੀ ਆਕੜ ਕੇ ਨਾ ਲੰਘ ਵੇ, ਮੈਂ ਬੁਰੀ ਕਰੂੰਗੀ। ਤੇ ਆਪਣੀਆਂ ਬੋਲੀਆਂ ਅੱਜ ਦੀਆਂ ਸੀ ਜੱਜੇ ਤੇ, ਕਿਵੇਂ ਦੀਆਂ ਲੱਗੀਆਂ ਜ਼ਰੂਰ ਦੱਸਿਓ ਕਮੈਂਟ ਕਰਕੇ, ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਆਪਣਾ ਚੈਨਲ ਨਿਊ ਸਟਾਈਲ ਬੋਲੀਆਂ ਤੁਸੀਂ ਸਰਚ ਕਰਕੇ ਦੇਖ ਲਿਓ, ਆਪਣਾ ਡਿਲੀਟ ਹੋ ਗਿਆ ਹੈ ਕਿਸੇ ਕਾਰਨ ਕਰਕੇ, ਤੇ ਤੁਸੀਂ ਪਲੀਜ਼ ਇਹਦੇ ਉੱਤੇ ਵੱਧ ਤੋਂ ਵੱਧ ਸਪੋਰਟ ਦਿਓ ਤੇ ਤੁਹਾਡਾ ਲਾਸਟ ਤੱਕ ਵੇਖਣ ਲਈ।